ਹੁਕਮ ਡੰਡੇ ਦੇ ਜ਼ੋਰ ਨਾਲ, ਹਾਈ ਕੋਰਟ ਦਾ ਬਹਾਨਾ, ਸੁਪਰੀਮ ਕੋਰਟ ਦਾ ਬਹਾਨਾ ਲੈ ਕੇ ਉਹ ਸਾਡੇ ਤੇ ਕੀਤਾ ਜਾਂਦਾ ਹੈ। ਆਹ ਭਾਰਤ ਮਾਲਾ ਰੋਡ ਨਿਕਲਿਆ, ਝਨੇੜੀ ਦੇ ਵਿੱਚ ਸੰਘਰਸ਼ ਚੱਲਦਾ ਰਿਹਾ, ਇੱਕ ਵੀ ਗੱਲ ਤੇ ਪੂਰ ਨਹੀਂ ਉਤਰਦੇ ਰੋਡ ਵਾਲੇ। ਦੂਜੇ ਦਿਨ ਕੋਰਟ 'ਚ ਜਾਂਦੇ ਆ ਤੇ ਡੀਸੀ ਤੇ ਐਸਐਸਪੀ ਦੀ ਲੱਤ 'ਚ ਰੱਸਾ ਪਵਾਉਂਦੇ ਆ ਵੀ ਦੁਬਾਰਾ ਫੇਰ ਉੱਥੇ ਧਰਨਾ ਲੱਗ ਗਿਆ। ਜਿਹੜੀਆਂ ਗੱਲਾਂ ਨੇ ਉਹਦੇ ਉੱਤੋਂ ਭੱਜਦੇ ਆ। ਇਹ ਪੰਜਾਬ ਦੇ ਲੋਕ ਸਦਾ ਲਈ ਲੜਨਾ ਜਾਣਦੇ ਆ। ਇਹ ਉਸੇ ਗੁੜ੍ਹਤੀ ਚੋਂ ਪੈਦਾ ਹੋਏ ਆ, ਜਿਹੜੀ ਗੁੜ੍ਹਤੀ ਦੱਸਦੀ ਹੈ ਜਦੋਂ ਧੱਕਾ ਹੋਵੇ ਪੰਜਾਬ ਦੇ ਨਾਲ, ਤੁਸੀਂ ਪੰਜਾਬ ਦੇ ਲੋਕੋ ਚੁੱਪ ਨਹੀਂ ਰਹਿਣਾ, ਤੁਸੀਂ ਇਹਨਾਂ ਦੇ ਬਰਖਲਾਫ ਬੋਲਣਾ ਹੈ। ਬੋਲਣ ਵਾਲੇ ਨੂੰ ਕੋਈ ਰੋਕ ਨਹੀਂ ਸਕਦਾ। ਅੱਜ ਪੰਜਾਬ ਦੇ ਅੰਦਰ ਇਹ ਹਾਲਤ ਹੈ। ਆਹ ਸਾਡੀਆਂ ਮਾਵਾਂ, ਆਹ ਸਾਡੇ ਬਜ਼ੁਰਗ ਬੈਠੇ ਆ, ਕੋਈ ਇੱਕ ਵੀ ਬੰਦਾ ਹੱਥ ਖੜ੍ਹਾ ਕਰਕੇ ਇਹ ਕਹਿ ਦੇਵੇ ਵੀ ਮੇਰਾ ਪਰਿਵਾਰ, ਮੇਰਾ ਰਿਸ਼ਤੇਦਾਰ ਚਿੱਟੇ ਤੋਂ ਪੀੜਤ ਨਹੀਂ ਹੈ। ਪੰਜਾਬ ਦੇ ਅੰਦਰ ਕੋਈ ਪਰਿਵਾਰ ਇਹੋ ਜਿਹਾ ਨਹੀਂ ਜਿਹੜਾ ਚਿੱਟੇ ਤੋਂ ਪੀੜਤ ਨਹੀਂ ਹੈਗਾ, ਜਿਹਦੇ ਕਹਿੰਦੇ ਵਿਰੁੱਧ ਅਸੀਂ ਯੁੱਧ ਲਾ ਰੱਖਿਆ। ਆਹ ਘਰਾਚੋਂ ਦੇ ਅੰਦਰ ਚਿੱਟਾ ਫੜਿਆ ਗਿਆ ਪਿਛਲੇ ਦਿਨੀਂ। ਇਹਨਾਂ ਨੇ ਇੱਥੇ ਚਹੇਤਿਆਂ ਨੇ ਫੋਨ ਕਰਕੇ 2 ਲੱਖ ਰੁਪਏ 'ਚ ਸੌਦਾ ਕਰਾ ਕੇ ਉਹ ਚਿੱਟੇ ਦੇ ਵਪਾਰੀ ਨੂੰ ਛਡਾਇਆ। ਆਹ ਕਰਤੂਤਾਂ ਕਰਦੇ ਆ ਜਿਹੜੇ ਡਰਾਮੇ ਕਰਦੇ ਆ ਵੀ ਨਸ਼ਿਆਂ ਦੇ ਵਿਰੁੱਧ ਸਾਡਾ ਯੁੱਧ ਚੱਲ ਰਿਹਾ ਹੈ। ਨਸ਼ਿਆਂ ਦੇ ਵਿਰੁੱਧ ਯੁੱਧ ਨਹੀਂ, ਇਹਨਾਂ ਦਾ ਯੁੱਧ ਚੱਲ ਰਿਹਾ ਹੈ ਪੰਜਾਬ ਦਾ ਬੇਸਰਮਾਇਆ ਪੈਸਾ ਇਕੱਠਾ ਕਰਨ ਦੇ ਬਰਖਲਾਫ। ਆਹ ਗੱਲ ਕਰਕੇ ਗਿਆ ਉਹ ਮੋਬਾਈਲ ਵੇਚਣ ਵਾਲੇ ਕੋਲੇ 1.5 ਲੱਖ ਦਾ, 2.5 ਲੱਖ ਦਾ ਮੋਬਾਈਲ ਫੋਨ ਕਰਨ ਵਾਸਤੇ, ਤੇ ਗੱਡੀਆਂ ਕਿੱਥੋਂ ਆ ਗਈਆਂ? ਸਵਾਲ ਹੈ, ਤਿੰਨ ਤਿੰਨ ਗੱਡੀਆਂ ਉਹ ਐਮਐਲਏ ਕੋਲੇ ਆ ਜਿਨ੍ਹਾਂ ਕੋਲੇ ਸਕੂਟਰੀਆਂ ਸੀਗੀਆਂ। ਕੋਈ ਨਹੀਂ ਪੁੱਛਦਾ। ਪਿਛਲੇ ਦਿਨੀਂ ਆਇਆ, ਉਹ ਕਹਿੰਦਾ ਜਿੰਨੇ ਆਈਪੀਐਸ ਅਫਸਰ ਹੈ ਉਹਨਾਂ ਦੀ ਜਾਂਚ ਪੜਤਾਲ ਕਰੋ, ਸਾਰੇ ਪੰਜਾਬ ਦਾ ਕਰਜ਼ਾ ਲਹਿ ਜੂਗਾ, ਮੰਤਰੀਆਂ ਨੂੰ ਛੱਡ ਲਓ। ਜੇ ਮੰਤਰੀਆਂ ਦੀ ਨਾਲ ਕਰੋਗੇ ਤਾਂ ਪੰਜਾਬ ਦੇ ਕੱਲੇ ਕੱਲੇ ਬੰਦੇ ਨੂੰ, ਕੱਲੇ ਕੱਲੇ ਪਰਿਵਾਰ ਨੂੰ ਪੈਸਾ ਵੰਡਿਆ ਆਊਗਾ। ਆਹ ਜੰਗ ਚੱਲ ਰਹੀ ਹੈ ਇਹਨਾਂ ਦੀ। ਪੰਜਾਬ ਦੇ ਲੋਕੋ, ਬੱਚੇ ਬੱਚੇ ਨੂੰ ਬਾਹਰ ਨਿਕਲਣਾ ਪਊਗਾ, ਤੁਹਾਡੇ ਹੱਥਾਂ ਚੋਂ ਜ਼ਮੀਨਾਂ ਜਾਣਗੀਆਂ। ਇਹ ਡਰਾਮੇ ਕਰਦੇ ਆ ਵੀ ਅਸੀਂ ਪੰਜਾਬ ਨੂੰ ਪਾਣੀ ਨਹੀਂ ਦੇਣਾ। ਪਾਣੀ ਦੇ ਉੱਤੇ ਬਣਿਆ ਕਾਨੂੰਨ, ਜਿਹੜਾ ਕਾਨੂੰਨ ਇਹ ਸਿੱਧ ਕਰਦਾ ਸੀਗਾ, ਜੇ ਕੋਈ ਵੀ ਫੈਕਟਰੀ ਵਾਲਾ ਪਾਣੀ ਨੂੰ ਗੰਦਾ ਕਰਦਾ ਜਾਂ ਧਰਤੀ 'ਚ ਪਾਣੀ ਲਾਹੁੰਦਾ, ਉਹਦੇ ਉੱਤੇ ਕਾਰਵਾਈ ਹੋਊ, 6 ਸਾਲ ਦੀ ਸਜ਼ਾ ਹੋਊ। ਇਹ ਜ਼ਾਲਮਾਂ ਨੇ, ਇਹ ਪਾਪੀਆਂ ਨੇ, ਸੈਂਟਰ ਨੇ ਕਾਨੂੰਨ ਬਣਾਇਆ ਤੇ ਆਹ ਡਰਾਮੇਬਾਜ਼ਾਂ ਨੇ ਉਹ ਕਾਨੂੰਨ ਦੇ ਪੰਨੇ ਤੇ ਸਾਈਨ ਕੀਤੇ, ਉਹ ਲਾਗੂ ਕਰ ਦਿੱਤਾ ਵੀ ਕੋਈ ਸਜ਼ਾ ਨਹੀਂ ਬਈ, ਪਾਣੀ ਖਰਾਬ ਕਰੋ, ਉਹ ਨਹਿਰਾਂ ਗੰਦੀਆਂ ਕਰ ਦਿਓ, ਧਰਤੀ ਦਾ ਪਾਣੀ ਬਰਬਾਦ ਕਰ ਦਿਓ, ਅਸੀਂ ਪਾਣੀ ਕੰਪਨੀਆਂ ਨੂੰ ਦੇਣਾ ਹੈ। ਤੁਸੀਂ ਤੇਜ਼ੀ ਨਾਲ ਵਧੋ ਅੱਗੇ, ਤੁਸੀਂ ਪਾਣੀ ਖਰਾਬ ਕਰੋ, ਕੋਈ ਸਜ਼ਾ ਨਹੀਂ ਤੁਹਾਨੂੰ। 15,000 ਤੋਂ ਲੈ ਕੇ 15 ਲੱਖ ਰੁਪਈਆ ਸਿਰਫ ਕੱਲਾ ਜੁਰਮਾਨਾ ਹੋਇਆ ਕਰੂਗਾ, ਕੋਈ ਸਜ਼ਾ ਨਹੀਂ। ਇਹ ਬੇਸ਼ਰਮਾਂ ਨੂੰ ਪੁੱਛਿਓ ਵੀ ਤੁਸੀਂ ਕਿਉਂ ਨਹੀਂ ਵਿਰੋਧ ਕੀਤਾ, ਕਿਉਂ ਕਾਨੂੰਨ ਪੰਜਾਬ ਦੇ ਅੰਦਰ ਲਾਗੂ ਹੋਣ ਦਿੱਤਾ? ਅੱਜ ਤੁਸੀਂ ਭਾਖੜਾ ਤੇ ਬਹਿ ਕੇ ਡਰਾਮੇ ਕਰਦੇ ਹੋ ਵੀ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦਿੰਦੇ। ਪਾਣੀ ਕੰਪਨੀਆਂ ਨੂੰ ਵੇਚ ਦਿੱਤਾ ਸੱਜਣੋ, ਨਾ ਪਾਣੀ ਹਰਿਆਣੇ ਦਾ, ਨਾ ਪਾਣੀ ਹਿਮਾਚਲ ਦਾ, ਉਹ ਨਾ ਪਾਣੀ ਪੰਜਾਬ ਦਾ। ਪਾਣੀ ਦੇ ਮਾਲਕ ਆ ਇੱਥੇ ਦੇ ਕੰਪਨੀਆਂ ਵਾਲੇ ਮਾਲਕ, ਜਿਹੜੇ ਡੱਬਿਆਂ 'ਚ ਪਾ ਪਾ ਪਾਣੀ ਦੇਣਗੇ ਤੁਹਾਨੂੰ। ਉਹਨਾਂ ਨੇ ਤੈਅ ਕਰਨਾ ਹੈ ਕਿਹੜੇ ਪਿੰਡ ਨੂੰ ਕਿੰਨਾ ਪਾਣੀ ਦੇਣਾ ਹੈ, ਕਿੰਨਾ ਪਾਣੀ ਬੋਰ ਕੱਢੂਗਾ, ਕਿੰਨਾ ਪਾਣੀ ਘਰ ਦੀ ਮੋਟਰ ਕੱਢੂਗੀ, ਉਹ ਤੈਅ ਕਰਨਗੇ। ਘਰ ਵਾਲੀਆਂ ਮੋਟਰਾਂ ਤੇ ਮੀਟਰ ਲੱਗਣੇ ਆਉਣ ਵਾਲੇ ਸਮੇਂ 'ਚ। ਇਹਨਾਂ ਨੇ ਕਾਨੂੰਨ ਬਣਾ ਕੇ ਆਪਦੇ ਟੇਬਲ ਤੇ ਰੱਖੇ ਹੋਏ ਆ। ਤੁਹਾਡਾ ਧਰਤੀ ਦਾ ਪਾਣੀ, ਤੁਹਾਡੀਆਂ ਨਹਿਰਾਂ, ਤੁਹਾਡੇ ਦਰਿਆ, ਸਮੁੰਦਰ, ਝੀਲਾਂ, ਉਹ ਜ਼ਾਲਮਾਂ ਨੇ ਵੇਚ ਦਿੱਤੀਆਂ। ਇਹ ਫਰੀ ਦੇ ਡਰਾਮੇ ਕਰਦੇ ਆ, ਡਰਾਮੇ। ਪੰਜਾਬ ਦੇ ਲੋਕੋ, ਆਉਣ ਵਾਲੇ ਸਮੇਂ 'ਚ ਨੋਟ ਕਰ ਲਿਓ, ਅੱਜ ਗੱਲ ਮੈਂ ਬੋਲ ਰਿਹਾ, ਬੋਲੀ ਹੋਈ ਗੱਲ ਕਦੇ ਉੱਚੀ ਨਹੀਂ ਰਹਿੰਦੀ, ਉਹਦਾ ਜਵਾਬ ਬਣਦਾ ਹੈ। ਅਸੀਂ ਪਾਣੀ ਬਿਨਾਂ ਤਿਹਾਏ ਮਰਾਂਗੇ, ਤਿਹਾਏ। ਅੱਜ ਕੱਲ੍ਹ ਦੀਆਂ ਖਬਰਾਂ ਕੱਢ ਕੇ ਦੇਖੋ ਗੁਜਰਾਤ ਦੀਆਂ, ਪਿਛਲੇ ਸਾਲ ਦੀਆਂ, ਉਹ ਹਾਲਤ ਪੰਜਾਬ ਦੀ ਹੋਊਗੀ ਜਦੋਂ ਮਾਲਕ ਬਣ ਗਏ ਕੰਪਨੀਆਂ ਦੇ ਮਾਲਕ ਇਸ ਪਾਣੀ ਦੇ। ਇਹ ਪੰਜ ਦਰਿਆਵਾਂ ਦੀ ਧਰਤੀ ਦੇ ਲੋਕ ਪਾਣੀ ਕੰਨੀਓਂ ਤਰਸਣਗੇ, ਪਾਣੀ ਕੰਨੀਓਂ। ਗੁਜਰਾਤ ਦੇ ਅੰਦਰ ਪਿਛਲੇ ਸਾਲਾਂ ਦੀਆਂ ਖਬਰਾਂ, ਪਾਣੀ ਪਿੱਛੇ ਲੜਾਈਆਂ ਹੁੰਦੀਆਂ ਪਿੰਡ 'ਚ, 307 ਦੇ ਪਰਚੇ ਹੁੰਦੇ ਆ। ਦੋ ਢੋਲਾਂ ਦੇ ਉੱਤੇ ਰਾਈਫਲ ਵਾਲਾ ਬੰਦਾ ਰਾਖੀ ਖੜਾਇਆ ਜਾਂਦਾ, ਕੋਠੇ ਤੇ ਰਾਈਫਲ ਲੈ ਕੇ ਬਹਿੰਦਾ, ਥੱਲੇ ਪਾਣੀ ਦੇ ਢੋਲ ਪਏ ਆ। ਮੈਂ ਆਪਦੇ ਲਵੋਂ ਬਣਾ ਕੇ ਗੱਲ ਨਹੀਂ ਕਹਿੰਦਾ, ਖਬਰਾਂ ਕੱਢ ਲਿਓ। ਜਿੱਥੇ ਇਹਨਾਂ ਨੇ 3500 ਕਰੋੜ ਰੁਪਈਆ ਮੂਰਤੀ ਤੇ ਲਾਇਆ, ਮੂਰਤੀ ਤੇ ਪੱਥਰ ਦੀ ਮੂਰਤ ਬਣਾਈ ਹੈ, ਉੱਥੇ ਪਾਣੀ ਮੁਹੱਈਆ ਨਹੀਂ ਕਰਾਇਆ। ਉੱਥੇ ਪਾਣੀ ਪਿੱਛੇ ਲੋਕ ਲੜੇ ਐ, ਲੋਕਾਂ ਤੇ ਪਰਚੇ ਹੋਏ ਐ। ਉੱਥੇ ਇੱਕ ਮਾਂ ਅੱਗ ਲੱਗ ਕੇ ਮੱਚ ਗਈ, ਅੱਗ ਲੱਗ ਕੇ, ਆਪਦੇ ਬੱਚਿਆਂ ਨੂੰ ਪਾਣੀ ਨਹੀਂ ਪਿਆ ਸਕੀ। ਉਹਨੂੰ 5 ਲੀਟਰ ਦੀ, 10 ਲੀਟਰ ਦੀ ਪੀਪੀ ਪਾਣੀ ਦੀ ਨਹੀਂ ਮਿਲੀ। ਪਹਿਲੇ ਦਿਨ ਵਾਪਸ ਹੋ ਜਾਂਦੀ ਹੈ, ਦੂਜੇ ਦਿਨ ਫੇਰ ਉਹ ਟਰੱਕ ਕੰਨੀ ਭੱਜਦੀ ਹੈ, ਪਾਣੀ ਨਹੀਂ ਮਿਲਿਆ। ਡੱਬੀ ਜੇਬ ਸੀਗੀ, ਅੱਗ ਲਾ ਕੇ ਮੱਚ ਗਈ। ਉਹ ਪੁੱਛੋ ਪਾਪੀਆਂ ਨੂੰ, ਆਹ ਹਾਲਤ ਤੁਹਾਡੇ ਪਾਣੀ ਦੀ ਆ ਪੰਜਾਬ ਪਏ ਤੁਹਾਡੇ ਦੇਸ਼ ਦੇ ਅੰਦਰ ਇਹੀ ਹਾਲਤਾਂ ਪੈਦਾ।
ਪੰਜਾਬ ਦੇ ਅੰਦਰ ਹੋਣਗੀਆਂ। ਕੋਈ ਮਾਈ ਦਾ ਲਾਲ ਕਹੋ ਜਿਹੜਾ ਵਿਆਹ ਕਰਦਾ ਹੈ, ਆਪਦੇ ਘਰੇ ਪਾਠ ਕਰਾਉਂਦਾ ਹੈ, ਵੀ 10,000 ਤੋਂ ਲੈ ਕੇ 15 ਤੱਕ ਪਾਣੀ ਨਹੀਂ ਪਿਆਉਂਦਾ। ਅੱਜ ਪੰਜਾਬ ਦੇ ਲੋਕੋ, ਤੁਸੀਂ ਪਾਣੀ ਮਜਬੂਰ ਹੋ ਮੁੱਲ ਲੈਣ ਨੂੰ। ਇੱਥੇ ਸਾਡਾ ਜਿਹੜਾ ਮਜ਼ਦੂਰ ਭਾਈਚਾਰਾ ਹੈ, ਉਹ ਘਰੇ ਨਲਕਾ ਨਹੀਂ ਲਾ ਸਕਦਾ ਨਲਕਾ। ਪਾਣੀ ਤੁਹਾਡੀ ਪਹੁੰਚ ਤੋਂ ਬਾਹਰ ਚਲਿਆ ਗਿਆ। ਪੁੱਛੋ ਸਵਾਲ, ਉਹ ਜਿਹੜੇ ਅਸੀਂ ਨਲਕੇ ਲਾਉਂਦੇ ਸੀ, ਉਹ ਕਿੱਥੇ ਵਗ ਗਏ? ਜਿਹੜਾ 3 ਘੰਟਿਆਂ 'ਚ ਨਲਕਾ ਲਾ ਕੇ ਚੌਥੇ ਘੰਟੇ ਪਾਣੀ ਨਿਤਿਆਰ ਕੇ ਪੀ ਲੈਂਦੇ ਸੀ ਜ਼ਾਲਮੋ, ਦੱਸੋ ਉਹਨੂੰ ਕੌਣ ਲੈ ਗਿਆ? ਨੀਤੀ ਦੇ ਤਹਿਤ ਪਾਣੀ ਬਰਬਾਦ ਕੀਤਾ, ਬਰਬਾਦ। ਆਹ ਜੀਰੀ ਸਾਡੀ ਫਸਲ ਨਹੀਂ ਸੀ, ਇਹ ਜੀਰੀ ਇਹ ਜ਼ਾਲਮ ਲੈ ਕੇ ਆਏ ਆ ਇੱਥੇ ਦਾ ਪਾਣੀ ਮੁਕਾਉਣ ਵਾਸਤੇ। ਅੱਜ ਵੀ ਸਾਨੂੰ ਕਹਿ ਰਹੇ ਆ ਵੀ ਤੁਸੀਂ ਜੀਰੀ ਲਾਓ, ਤੁਹਾਨੂੰ ਦੂਜੀਆਂ ਫਸਲਾਂ ਤੇ ਐਮਐਸਪੀ ਨਹੀਂ ਦੇ ਸਕਦੇ। ਜਿਹੜੀ ਬੀਬੀ ਐ ਕਹਿੰਦੀ ਸੀ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਬਣਾਓ, ਕੈਪਟਨ ਨੂੰ ਹਟਾਓ, ਕੈਪਟਨ ਹਟਾਤਾ, ਉਹ ਵਿੱਚੇ ਬੀਬੀ ਜਿਤਾਤੀ ਲੋਕਾਂ ਨੇ, ਉਹ ਬੀਬੀ ਮੰਤਰੀ ਬਣ ਗਈ ਵਿਚਾਰੀ, ਉਹ ਵੱਧ ਡੱਫਾ ਮਾਰਨ ਲੱਗੀ, ਉਹ ਮੰਤਰੀ ਤੋਂ ਦੁਬਾਰੇ ਐਮਐਲਏ ਬਣ ਗਈ, ਉਹ ਦੁਬਾਰੇ ਐਮਐਲਏ ਬਣੀ ਕਹਿ ਰਹੀ ਹੈ, ਦੁਬਾਰੇ ਕਹਿੰਦੀ ਮੁੱਖ ਮੰਤਰੀ ਫੇਰ ਭਗਵੰਤ ਮਾਨ ਬਣੂਗਾ। ਬੀਬਾ, ਨਾਮੋ ਨਿਸ਼ਾਨ ਨਹੀਂ ਰਹਿਣਾ। ਜਿਹੜੀਆਂ ਕਰਤੂਤਾਂ ਤੇ ਤੁਸੀਂ ਲੱਗੇ ਹੋਏ ਹੋ, ਤੁਹਾਡੀ ਕਰਤੂਤ ਇਹ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਪੰਜਾਬ ਦੇ ਲੋਕੋ, ਸਾਡੇ ਕੋਲੇ ਵਿੱਦਿਆ ਨਹੀਂ ਰਹੀ, ਵਿੱਦਿਆ ਸਾਡੀ ਪਹੁੰਚ ਤੋਂ ਦੂਰ ਹੈ। ਤੁਸੀਂ ਆਪਦੇ ਮੁੰਡੇ ਨੂੰ ਐਸਐਸਪੀ ਨਹੀਂ ਬਣਾ ਸਕਦੇ, ਤੁਹਾਡਾ ਮੁੰਡਾ ਸਿਪਾਹੀ ਬਣ ਸਕਦਾ ਹੈ, ਇਹਨਾਂ ਠੱਗਾਂ ਦੀ ਰਾਖੀ ਕਰਨ ਵਾਸਤੇ। ਤੁਹਾਡਾ ਮੁੰਡਾ ਹੌਲਦਾਰ ਭਰਤੀ ਹੋ ਸਕਦਾ ਹੈ, ਇਹਨਾਂ ਚੋਰਾਂ ਦੀ ਰਾਖੀ ਕਰਨ ਵਾਸਤੇ। ਤੁਹਾਡਾ ਮੁੰਡਾ ਡੀਸੀ ਨਹੀਂ ਲੱਗ ਸਕਦਾ, ਆਈਏਐਸ ਆਈਪੀਐਸ ਨਹੀਂ ਬਣ ਸਕਦਾ, ਤੁਸੀਂ ਡਾਕਟਰ ਨਹੀਂ ਬਣਾ ਸਕਦੇ। ਕਿਉਂ ਨਹੀਂ ਬਣਾ ਸਕਦੇ ਬਾਈ? ਸਾਡੇ ਕੋਲੇ ਪੈਸੇ ਨਹੀਂ, ਸਾਡੇ ਸਕੂਲ ਖੁੱਸ ਗਏ, ਸਰਕਾਰੀ ਸਕੂਲਾਂ 'ਚ ਮਾਸਟਰ ਨਹੀਂ ਹੈਗੇ, ਅਸੀਂ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾ ਨਹੀਂ ਸਕਦੇ। ਪ੍ਰਾਈਵੇਟ ਸਵਾ ਸਵਾ ਕਰੋੜ ਰੁਪਈਆ, 80-80 ਲੱਖ ਰੁਪਈਆ, ਸਾਡੇ ਕੋਲੇ ਫੀਸਾਂ ਭਰਨ ਨੂੰ ਨਹੀਂ ਹੈਗੀਆਂ। ਸਾਡੇ ਬੱਚੇ ਸਿਰਫ ਪੁਲਿਸ 'ਚ ਹੌਲਦਾਰ ਭਰਤੀ ਹੋ ਸਕਦੇ ਐ, ਵੱਧ ਤੋਂ ਵੱਧ ਸਬ ਇੰਸਪੈਕਟਰ ਭਰਤੀ ਹੋ ਸਕਦੇ ਐ, ਜਾਂ ਫਿਰ ਭੱਜ ਭੁੱਜ ਕੇ ਫੌਜ ਵਿੱਚ ਭਰਤੀ ਹੋ ਸਕਦੇ ਆ। ਦੇਸ਼ ਦੀ ਰਾਖੀ ਕਰਨੀ ਹੈ। ਇਹ ਰਾਖੀ ਕਰਨ ਵਾਲੇ ਲੋਕ ਤੁਹਾਨੂੰ ਆਪ 'ਚ ਜਦੋਂ ਮਰਜ਼ੀ ਲੜਾ ਸਕਦੇ ਐ। ਪਿਛਲੇ ਦਿਨੀਂ ਆਇਆ ਲਾਈਟਾਂ ਬੁਝਾਓ ਤੇ ਆਪ ਜਿਉਣ ਦੇ ਵਿੱਚ ਜ਼ਮੀਨਾਂ ਖੋਹੰਦੇ ਐ। ਕਿਸੇ ਦੇ ਘਰੇ ਆ ਕੇ ਡਰੋਨ ਡਿੱਗਿਆ, ਉਹ ਪਤਾ ਨਹੀਂ ਪਾਕਿਸਤਾਨ ਦਾ ਨਹੀਂ, ਪਤਾ ਨਹੀਂ ਇਹਨਾਂ ਨੂੰ ਡਿੱਗ ਪਿਆ, ਉਹ ਬੰਦਾ ਮੱਚ ਕੇ ਮਰ ਗਿਆ, ਉਹਨੂੰ ਤਾਂ 5 ਲੱਖ ਰੁਪਇਆ ਦਿੱਤਾ ਬਾਈ। ਜਿਹੜੇ ਦਾਰੂ ਪੀ ਕੇ ਮਰ ਗਏ, ਉਹਨਾਂ ਨੂੰ 10-10 ਲੱਖ ਰੁਪਇਆ। ਉਹ ਘਰੇ ਪਿਆ ਬੰਦੇ ਨੂੰ 5 ਲੱਖ ਰੁਪਇਆ, ਜਿਹੜੇ ਦਾਰੂ ਪੀ ਕੇ ਮਰ ਗਏ, ਉਹਨਾਂ ਨੂੰ 10-10 ਲੱਖ ਰੁਪਈਆ ਕਿਉਂ ਦਿੱਤਾ ਬਈ? ਇਹ ਸਵਾਲ ਹੈ, ਇਹ ਪੁੱਛਿਓ। ਉਹ ਤਾਂ ਦਿੱਤਾ ਹੈ, ਪੰਜਾਬ ਦੇ ਅੰਦਰ ਵੱਡਾ ਰੌਲਾ ਬਣਦਾ, ਉਹ ਸ਼ਰਾਬ ਵਾਲੇ ਤੱਕ ਪਹੁੰਚਿਆ ਜਾਂਦਾ, ਉਹ ਜਿਹੜਾ ਸ਼ਰਾਬ ਦਾ ਸੌਦਾਗਰ ਹੈ, ਉਹ ਫੜਿਆ ਜਾਂਦਾ। ਉਹ ਇਹ ਨਹੀਂ ਪਤਾ ਜਦੋਂ ਮੰਤਰੀ ਦੇ ਬਰਾਬਰ ਏ, ਗੱਡੀ 'ਚ ਬਹਿ ਕੇ ਜਾਂਦਾ ਹੋਵੇ ਉਹ ਸ਼ਰਾਬ ਵੇਚਣ ਵਾਲਾ। ਤਾਂ ਕਰਕੇ 10-10 ਲੱਖ ਦੇ ਕੇ ਪਰਿਵਾਰਾਂ ਨੂੰ ਚੁੱਪ ਕਰਾਇਆ ਗਿਆ ਹੈ। ਤੁਹਾਨੂੰ ਪੈਸੇ ਦਿੱਤੇ ਜਾਣਗੇ, ਨਸ਼ੇ ਨਾਲ ਮਰੋ। ਤੇ ਅਸੀਂ ਇੱਧਰੋਂ ਨਸ਼ੇ ਦੀ ਮੁਹਿੰਮ ਚਲਾਉਂਦੇ ਆ, ਨਸ਼ਿਆਂ ਦੇ ਵਿਰੁੱਧ ਵੱਡਾ ਯੁੱਧ। ਇਸ ਯੁੱਧ ਦੇ ਬਰਖਲਾਫ ਜਿੰਨਾ ਤੱਕ ਪੰਜਾਬ ਦੇ ਲੋਕੋ ਤੁਸੀਂ ਨਹੀਂ ਲੜਦੇ, ਓਨਾ ਤੱਕ ਪੰਜਾਬ ਦੇ ਅੰਦਰੋਂ ਨਸ਼ਾ ਬੰਦ ਨਹੀਂ ਹੁੰਦਾ। ਇਹਨਾਂ ਨੇ ਆਉਣ ਤੋਂ ਪਹਿਲਾਂ ਕਿਹਾ ਸੀ, ਬਜਰੀ ਬਰੇਤੀ ਫ੍ਰੀ ਕਰ ਦਿਆਂਗੇ। ਇਹਨਾਂ ਨੇ ਰੇਟ ਦੁੱਗਣੇ ਕਰ ਦਿੱਤੇ, ਦੁੱਗਣੇ। ਗਾਰੇ 'ਚ ਘਰ ਪਾਉਣ ਲਾਤੇ ਦੁਬਾਰੇ ਲੋਕ, ਗਾਰੇ 'ਚ ਘਰ। ਐ ਕਰੀਏ ਬਰੇਤੀ ਫ੍ਰੀ। ਉਹਨਾਂ ਖੱਡਿਆਂ ਤੇ ਪਹਿਲਾਂ ਕਿਸੇ ਦਿਨ ਕਾਂਗਰਸ ਦਾ ਕਬਜ਼ਾ ਰਿਹਾ, ਉਹ ਫਿਰ ਲੰਬਾ ਸਮਾਂ ਅਕਾਲੀਆਂ ਨੇ ਕਬਜ਼ਾ ਕੀਤਾ। ਅੱਜ ਉਹ ਖੱਡਿਆਂ ਤੇ ਇਹਨਾਂ ਦਾ ਕਬਜ਼ਾ ਹੈ। ਆਮ ਆਦਮੀ ਰੇਤਾ ਵੇਚਦੇ ਐ, ਇਹ ਬਜਰੀ ਵੇਚਦੇ ਐ, ਇਹ ਵੱਡੇ ਧੰਦੇ ਸ਼ਰਾਬ ਦੇ ਕਰਾਉਂਦੇ ਐ ਤੇ ਡਰਾਮੇ ਕਰਦੇ ਫਿਰ ਰਹੇ ਆ ਪਿੰਡਾਂ ਦੇ ਅੰਦਰ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ, ਇੱਕ ਯੁੱਧ ਛੇੜਿਆ ਹੋਇਆ ਹੈ। ਇਸ ਕਰਕੇ ਪੰਜਾਬ ਦੇ ਲੋਕੋ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ, ਕੰਮ ਦਾ ਸਮਾਂ ਹੈ, ਰੇਹਾਂ ਕੱਢਦੇ ਆ, ਧਰਤੀਆਂ ਤਿਆਰ ਕਰਨੀਆਂ, ਇਹ ਵੱਡਾ ਕੰਮ ਹੈ। ਇਹ ਨਹੀਂ ਪਤਾ ਕਦੋਂ ਅਖਬਾਰ ਚ ਆ ਜੇ ਵੀ ਆ ਮਹਿਲਾਂ ਚੌਕ, ਨਾਗਰਾ, ਘਰਾਚੋਂ, ਸਜੂਮਾ, ਗੱਗੜਪੁਰ, ਇਹਦੀ ਜ਼ਮੀਨ ਕਿਸੇ ਕੰਪਨੀ ਨੂੰ ਦੇ ਦਿੱਤੀ, ਇਹਦੀ ਪਰਸੋਂ ਨੂੰ ਮਿਣਤੀ ਹੋਊਗੀ। ਮਤ ਭੁਲੇਖਾ ਪਾ ਲਿਓ ਵੀ ਜਿਉਂਦ ਪਿੰਡ ਵਿੱਚ ਰੌਲਾ ਹੈ। ਇਹ ਰੌਲਾ ਸਾਰੀ ਪੰਜਾਬ ਦੀ ਜ਼ਮੀਨ ਦਾ ਹੈ। ਇਹ ਆਪਦੇ ਕੰਮ ਛੱਡ ਕੇ ਲੜਨੀ ਪਊਗੀ। ਇਹਨੂੰ ਤਹੱਈਆ ਕਰੋ, ਕਮਰ ਕਸਾ ਕਰੋ। ਜਦੋਂ ਵੀ ਸੁਨੇਹਾ ਮਿਲਦਾ ਹੈ, ਤੁਸੀਂ ਮੂਹਰੇ ਚੜ੍ਹ ਕੇ ਵੱਧ ਤੋਂ ਵੱਧ ਆਇਆ ਕਰੋ, ਸਾਡੀਆਂ ਮਾਵਾਂ ਭੈਣਾਂ ਨੂੰ ਨਾਲ ਲੈ ਕੇ ਆਇਆ ਕਰੋ। ਇਸ ਪੰਜਾਬ ਨੂੰ ਬਚਾ ਸਕੀਏ। ਇਹ ਪੰਜਾਬ ਬਰਬਾਦ ਕਰ ਦਿੱਤਾ, ਹਰਾ ਭਰਾ ਪੰਜਾਬ ਇਸ ਲੀਡਰਾਂ ਨੇ 70 ਸਾਲ ਤੋਂ ਲੈ ਕੇ ਅੱਜ ਤੱਕ ਲੁੱਟ ਕੇ ਖਾ ਲਿਆ। ਪੰਜਾਬ ਦੇ ਲੋਕੋ, ਇਹ ਲੁੱਟ ਬੰਦ ਕਰਨੀ ਹੈ, ਇਹਦੇ ਬਰਾਬਰ ਬਰਖਲਾਫ ਆਪਣੀ ਲੜਾਈ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।